ਥਾਂ ਲੈ ਲਓ। ਤੇ ਹੁਣ ਉਹ ਅਵਾਰਡ, ਜਿਹੜਾ ਅਵਾਰਡ ਭਾਈ ਪਰਮਜੀਤ ਸਿੰਘ ਜੀ ਖਾਲੜਾ ਸਾਹਿਬ, ਜਿਨ੍ਹਾਂ ਨੂੰ ਮਨੁੱਖੀ ਅਧਿਕਾਰਾਂ ਦਾ ਰਾਖਾ ਅਵਾਰਡ ਦੇ ਨਾਲ ਭਾਈ ਜਸਵੰਤ ਸਿੰਘ ਜੀ ਖਾਲੜਾ ਉਹ ਅਵਾਰਡ ਸਨਮਾਨ ਵਜੋਂ ਮੈਂ ਪੜ੍ਹ ਰਿਹਾ। ਸਾਰੇ ਹੀ ਕੱਲੇ ਕੱਲੇ ਵਰਕਰ ਨੂੰ, ਕੱਲੇ ਕੱਲੇ ਲੀਡਰ ਨੂੰ ਬੇਨਤੀ ਹੈ ਕਿ ਇੱਕ ਇੱਕ ਸ਼ਬਦ ਪੜ੍ਹੋ ਜੋ ਸਰਦਾਰ ਮਾਨ ਸਾਹਿਬ ਨੇ ਭਾਈ ਖਾਲੜਾ ਜੀ ਪ੍ਰਤੀ ਇਸ ਸਟੇਜ ਤੋਂ ਸੁਸ਼ੋਭਿਤ ਕੀਤਾ ਹੈ। ਜਦ ਕਿਧਰੇ ਇਤਿਹਾਸ 'ਚ ਗੱਲਾਂ ਹੋਣਗੀਆਂ, ਬੇਵਕਤੇ ਮਰਿਆਂ ਨੂੰ ਅੱਖੀਆਂ ਰੋਣਗੀਆਂ। ਸਨਮਾਨ ਪੱਤਰ ਅੱਜ ਮਿਤੀ ਬਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਸਥਾਨ ਸ੍ਰੀ ਫਤਿਹਗੜ੍ਹ ਸਾਹਿਬ ਦੀ ਮੁਕੱਦਸ ਧਰਤੀ ਤੇ ਮਰਦੇ ਮੁਜਾਹਿਦ, ਵੀਹਵੀਂ ਸਦੀ ਦੇ ਮਹਾਨ ਸ਼ਹੀਦ, ਸਿੱਖ ਆਜ਼ਾਦੀ ਦੇ ਲੰਬੜਦਾਰ ਸੰਤ ਬਾਬਾ ਭਿੰਡਰਾਂ ਵਾਲਿਆਂ ਦੇ ਜਨਮ ਦਿਨ ਤੇ ਸਮੁੱਚੀ ਖਾਲਸਾ ਪੰਥ ਦੇ ਜਜ਼ਬਾਤਾਂ ਦੀ ਤਰਜਮਾਨੀ ਕਰਦਿਆਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਭਾਈ ਜਸਵੰਤ ਸਿੰਘ ਖਾਲੜਾ ਨੂੰ ਮਨੁੱਖੀ ਅਧਿਕਾਰਾਂ ਦਾ ਰਾਖਾ ਅਵਾਰਡ ਨਾਲ ਸਨਮਾਨਿਤ ਕੀਤਾ ਜਾ ਰਿਹਾ ਹੈ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਕਿਉਂਕਿ ਹਿੰਦ ਹਕੂਮਤ ਵੱਲੋਂ ਸ੍ਰੀ ਦਰਬਾਰ ਸਾਹਿਬ ਉੱਤੇ ਫੌਜੀ ਹਮਲਾ ਤੋਂ ਲਗਾਤਾਰ ਸਿੱਖਾਂ ਦੀ ਨਸਲ ਕੁਸ਼ੀ ਕੀਤੀ ਜਾ ਰਹੀ ਸੀ। ਹਜ਼ਾਰਾਂ ਬੇਗੁਨਾਹ ਸਿੱਖ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਸ਼ਹੀਦ ਕਰਕੇ ਅਤੇ ਲਾਸ਼ਾਂ ਨੂੰ ਅਣਪਛਾਤੀਆਂ ਦੱਸ ਕੇ ਵੱਖ-ਵੱਖ ਸ਼ਮਸ਼ਾਨ ਘਾਟਾਂ ਵਿੱਚ ਸੰਸਕਾਰ ਕੀਤੇ ਜਾ ਰਹੇ ਸਨ। ਇਸ ਸਰਕਾਰੀ ਕੁਕਰਮ ਦੀ ਤਹਿਕੀਕਾਤ ਕਰਕੇ ਭਾਈ ਜਸਵੰਤ ਸਿੰਘ ਖਾਲੜਾ ਨੇ ਪੱਚੀ ਹਜ਼ਾਰ ਅਣਪਛਾਤੀਆਂ ਲਾਸ਼ਾਂ ਦੀ ਨਿਸ਼ਾਨਦੇਹੀ ਕੀਤੀ ਜੋ ਸਿੱਖ ਨੌਜਵਾਨਾਂ ਦੀਆਂ ਸਨ। ਸਰਕਾਰ ਅਤੇ ਪੁਲਿਸ ਨੇ ਆਪਣੇ ਲਹੂ ਲਿਬੜੇ ਮੂੰਹ ਤੇ ਜਨਤਕ ਹੋਣ ਤੋਂ ਘਬਰਾਉਂਦਿਆਂ ਭਾਈ ਜਸਵੰਤ ਸਿੰਘ ਖਾਲੜਾ ਨੂੰ ਅਗਵਾ ਕਰਕੇ ਮਨੁੱਖ ਅਣਮਨੁੱਖੀ ਤਸੀਹੇ ਦੇ ਕੇ ਛੇ ਦਸੰਬਰ ਉੱਨੀ ਸੌ ਪਚਾਨਵੇਂ ਨੂੰ ਸ਼ਹੀਦ ਕਰ ਦਿੱਤਾ।
ਭਾਈ ਖਾਲੜਾ ਬੇਸ਼ੱਕ ਖੁਦ ਸ਼ਹੀਦ ਹੋ ਗਏ, ਪਰੰਤੂ ਪੱਚੀ ਹਜ਼ਾਰ ਸ਼ਹੀਦਾਂ ਉੱਤੇ ਅਣਪਛਾਤੇ ਹੋਣ ਦਾ ਕਫਨ ਹਟਾ ਕੇ ਸਿੱਖ ਕੌਮ ਦੀ ਸਰਕਾਰ ਵੱਲੋਂ ਕੀਤੀ ਨਸਲ ਕੁਸ਼ੀ ਨੂੰ ਨੰਗਾ ਕਰਦਿਆਂ ਮਨੁੱਖੀ ਹੱਕਾਂ ਦਾ ਇੱਕ ਅਨੋਖਾ ਅਧਿਆਇ ਲਿਖ ਗਏ। ਇਸ ਕਰਕੇ ਉਹਨਾਂ ਨੂੰ ਮਨੁੱਖੀ ਅਧਿਕਾਰਾਂ ਦਾ ਅਵਾਰਡ ਸਨਮਾਨਿਤ ਕਰਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਆਪਣਾ ਫਰਜ਼ ਨਿਭਾ ਰਿਹਾ ਹੈ। ਸਿਮਰਨਜੀਤ ਸਿੰਘ ਮਾਨ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਤੇ ਸਮੁੱਚੀ ਜਥੇਬੰਦੀ। ਇਹ ਅਵਾਰਡ ਪ੍ਰਾਪਤ ਕਰਨ ਦੇ ਲਈ ਭਾਈ ਖਾਲੜਾ ਦਾ ਪਰਿਵਾਰ ਦੇ ਵਿੱਚੋਂ ਵਿਦੇਸ਼ ਵਿੱਚ ਹੋਣ ਕਰਕੇ ਇੱਥੇ ਕੋਈ ਹਾਜ਼ਰ ਨਹੀਂ। ਇਹ ਖਾਲੜਾ ਜੀ ਦਾ ਸਨਮਾਨ ਪਾਰਟੀ ਦੇ ਜਨਰਲ ਸਕੱਤਰ ਸਰਦਾਰ ਹਰਪਾਲ ਸਿੰਘ ਜੀ ਬਲੇਰ ਸਾਹਿਬ ਪ੍ਰਾਪਤ ਕਰਨਗੇ। ਇਹ ਅਵਾਰਡ ਦੇਣ ਦੇ ਲਈ ਮੈਂ ਬੇਨਤੀ ਕਰਾਂ ਸਰਦਾਰ ਇਮਾਨ ਸਿੰਘ ਜੀਆਂ ਨੂੰ, ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀਆਂ ਨੂੰ, ਡਾਕਟਰ ਜਾਖੂ ਜੀਆਂ ਨੂੰ, ਨਾਰੀਕੇ ਸਾਹਿਬ ਨੂੰ ਕਿ ਉਹ ਅੱਗੇ ਆਉਣ ਤਾਂ ਜੋ ਕਿ ਆਪਾਂ ਇਹ ਅਵਾਰਡ, ਇਹ ਮਾਣ ਸਨਮਾਨ ਉਹਨਾਂ ਨੂੰ ਦੇ ਸਕੀਏ।